ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਇਦਾਂ ਹੀ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਜੀ ਰਿਕੁਐਸਟ ਇਹ ਹੈ, ਤੇ ਬਾਕੀ ਤੁਹਾਨੂੰ ਪਤਾ ਜੀ ਗਰਮੀ ਪੂਰੀ ਐਨ ਚੱਲ ਰਹੀ, ਪੈ ਰਹੀ ਹੈ ਜੀ, ਜੂਨ ਮਹੀਨਾ ਜੀ। ਤੇ ਬਾਕੀ ਅੱਜ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਣਾ ਤੁਹਾਨੂੰ ਪਤਾ ਪਹਿਲਾਂ ਜਸਕਰਨ ਦਾ ਸੱਟ ਲੱਗ ਗਈ ਸੀ, ਪਲਾਸਟਰ ਲਵਾਇਆ ਤਾਂ, ਤੇ ਅੱਜ ਹੋ ਗਿਆ ਜੀ ਹਫਤਾ, ਤੇ ਅੱਜ ਜਸਕਰਨ ਨੂੰ ਲੈ ਕੇ ਗਏ ਤੇ ਕਰਾਲੀ। ਇਹ ਦੇਖੋ ਪਿਆ ਜੀ ਵੀ ਅੱਜ ਫਿਰ ਆਪਾਂ ਨਾ ਡਾਕਟਰ ਨੇ ਬੁਲਾਏ ਤੇ ਵੀ ਹਫਤੇ ਕੁ ਬਾਅਦ ਬਾਈ ਚੈੱਕ ਕਰਾ ਜਿਓ ਇੱਕ ਵਾਰੀ, ਆਪਾਂ ਫਿਰ ਐਕਸਰਾ ਕਰੂੰਗੇ, ਵੀ ਨਹੀਂ ਤਾਂ ਤਾਰਾਂ ਪੈਣੀ ਤੀ ਵੀ। ਚਲੋ ਦੇਖਦੇ ਹਾਂ, ਪਲਾਸਟਰ ਲਾ ਕੇ ਹੱਡੀ ਦਾ ਕਹਿਣਾ ਪਰਮਾਤਮਾ ਦੀ ਕਿਰਪਾ ਨਾਲ ਕੁਛ ਹੱਦ ਤੱਕ ਬਚਾਅ ਹੋ ਗਿਆ। ਤੇ ਕਹਿੰਦਾ ਵੀ ਇਹ ਪਲਾਸਟਰ ਲਾ ਕੇ ਦੇਖ ਲੈਂਦੇ, ਫਿਰ ਤੁਸੀਂ ਹਫਤੇ ਬਾਅਦ ਆਇਓ। ਅੱਜ ਅਸੀਂ ਗਏ ਤੇ ਜਸਕਰਨ ਨੂੰ ਲੈ ਕੇ ਜੀ। ਅੱਜ ਤਰੀਕ ਹੋ ਰਹੀ ਹੈ 6 ਹੈ ਕਿ 7 ਮਨਜੀਤ? 6 ਤਰੀਕ ਹੈ ਨਾ, 7। ਤੇ ਦਿਨ ਹੈ ਜੀ ਸ਼ਨੀਵਾਰ, ਕੱਲ੍ਹ ਨੂੰ ਐਤਵਾਰ। ਤੇ ਜਿਹਦੇ ਕਰਕੇ ਜੀ ਵੀ ਅਸੀਂ ਅੱਜ ਗਏ ਤੇ ਜੀ, ਗਏ ਵੀ 12 ਵਜੇ। ਪਹਿਲਾਂ ਮੈਂ ਦੁਕਾਨ ਤੇ ਕੰਮ ਕਰਿਆ। ਹੁਣ ਗੱਲ ਇਸ ਤਰ੍ਹਾਂ ਹੈ ਵੀ ਤੁਹਾਨੂੰ ਪਤਾ ਵੀ ਝੋਨੇ ਦਾ ਸੀਜ਼ਨ ਹੈ ਜੀ, ਗਰਮੀਆਂ ਦੇ ਵਿੱਚ ਝੋਨਾ ਤੁਹਾਨੂੰ ਪਤਾ ਹੀ, ਫਿਰ ਹੁਣ ਗਰਮੀਆਂ ਕਰਕੇ ਸਰਕਾਰ ਰੋਕ ਦਿੰਦੀ ਹੈ ਵੀ ਡੇਟ ਦੇ ਦਿੰਦੀ ਵੀ ਜੂਨ ਮਹੀਨੇ ਦੀ 20 ਤਰੀਕ ਜਾਂ 5 ਤਰੀਕ। ਹੁਣ ਕਹਿੰਦੇ ਵੀ ਆਪਣੇ ਮੋਹਾਲੀ ਏਰੀਏ ਨੂੰ 5 ਤਰੀਕ ਤੋਂ ਕਿਹਾ ਉਹਦਾ ਬਾਹਰ ਲਾ ਸਕਦੇ। ਤੇ ਹੁਣ ਜਿਹਦੇ ਕਰਕੇ ਜੀ ਆਪਣੇ ਕਿਸਾਨ ਭਰਾਵਾਂ 'ਚ ਪੂਰੀ ਹਲਚਲ ਹੈ ਹੋਈ ਪਈ ਹੈ, ਕੋਈ ਡੋਲਾਂ ਲਾ ਰਿਹਾ, ਕੋਈ ਕੁਛ ਕਰ ਰਿਹਾ। ਤੇ ਜਿਹਦੇ ਕਰਕੇ ਵੀ ਜਿਨ੍ਹਾਂ ਨੇ ਟਰੈਕਟਰ ਕੋਈ ਪ੍ਰੋਬਲਮ ਹੈ ਜਾਂ ਮਾੜੀ ਮੋਟੀ ਹੱਥ ਫੇਰੀ ਮੰਗਦੇ ਆ, ਉਹ ਆ ਰਹੇ ਆਪਣੇ ਕੋਲ। ਤੇ ਬਾਕੀ ਹੁਣ ਉੱਧਰ ਕੰਮ ਵੀ ਚੱਲ ਰਿਹਾ ਤੇ ਇੱਧਰ ਜਸਕਰਨ ਨੂੰ ਵੀ ਅੱਜ ਲੈ ਕੇ ਜਾਣਾ, ਤਾਂ ਕਰਕੇ ਅੱਜ ਮੈਂ ਹੁਣ ਘਰੇ ਤਾਂ 4 ਵੱਜ ਗਏ, ਮੈਂ ਜਾ ਰਿਹਾ ਦੁਕਾਨ ਤੇ ਫੇਰ, ਕਿਉਂਕਿ ਆਪਾਂ ਨੇ ਕਰਾਉਨ ਫਿੱਟ ਕਰਤੀ ਦੀ, ਹੁਣ ਐਕਸਲ ਉਕਸਲ ਪਾ ਕੇ ਬੰਦੇ ਨੂੰ ਟਰੈਕਟਰ ਦੇ ਦਈਏ ਕੱਲ੍ਹ ਨੂੰ, ਤੇ ਸੀਜ਼ਨ ਦਾ ਟਾਈਮ ਹੈ। ਆਪਣੀਆਂ ਭੈਣਾਂ ਤੇ ਭਰਾਵਾਂ ਦੇ ਬਹੁਤ ਕਮੈਂਟ ਆਏ ਵੀ ਜਸਕਰਨ ਪੁੱਤ ਨੂੰ ਕੀ ਹੋ ਗਿਆ। ਚਲੋ ਕੋਈ ਨਹੀਂ, ਕਈ ਆਪਣੀਆਂ ਭੈਣਾਂ ਤੋਂ ਅਸੀਂ ਸਲਾਹ ਮੰਗੀ ਤੀ ਵੀ ਇਹਨੂੰ ਕਿਆ ਕੁਛ ਦਈਏ ਹੁਣ ਵੀ ਜਿਹਦੇ ਕਰਕੇ ਹੱਡੀ ਜ਼ਿਆਦਾ ਛੇਤੀ ਜੁੜ ਜਾਵੇ। ਤਾਂ ਬਹੁਤ ਮੇਰੀਆਂ ਭੈਣਾਂ ਨੇ ਸਾਨੂੰ ਕਮੈਂਟ ਕਰੇ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹੈ ਜੀ। ਤੇ ਇੱਕ ਸਾਧ ਸੰਗਤ ਨਾਂ ਤੇ ਆਈਡੀ, ਉਹ ਭੈਣ ਨੇ ਆਪਣੀ ਨੇ ਤਿੰਨ ਚਾਰ ਕਮੈਂਟ ਕਰੇ ਵੀ ਇਹਨੂੰ ਇਹ ਇਹ ਖੁਰਾਕ ਦਿਓ, ਇਹ ਇਹ ਡਾਈਟ ਦਿਓ, ਵੀ ਮਤਲਬ ਪਨੀਰ ਕਿਸ ਤਰ੍ਹਾਂ, ਛੋਲੇ ਦੀ ਸਬਜ਼ੀ, ਸਭ ਕੁਝ ਦੱਸਿਆ ਮੇਰੀ ਭੈਣ ਨੇ। ਦਿਲੋਂ ਧੰਨਵਾਦ ਹੈ ਜੀ ਸਿਸਟਰ। ਤੇ ਬਾਕੀ ਇੱਕ ਬਬਲੀ ਹੁੰਜਣ ਕੈਲਗਰੀ ਕੈਨੇਡਾ ਤੋਂ ਆਪਣੇ ਨਾਲ ਜੁੜੇ ਵੇ, ਉਹ ਵੀ ਅੱਜ ਕਮੈਂਟ ਕਰ ਰਹੇ ਤੇ, ਤੇ ਉਹ ਭੈਣ ਦਾ ਵੀ ਦਿਲੋਂ ਧੰਨਵਾਦ ਹੈ ਜੀ। ਤੇ ਤੁਸੀਂ ਸਾਡੀ ਬਹੁਤ ਸਪੋਰਟ ਕਰਦੇ ਆ, ਅਸੀਂ ਬਹੁਤ ਮਾਣ ਕਰਦੇ ਹਾਂ ਜੀ ਤੁਹਾਡੇ ਤੋਂ, ਆਪਣੇ ਸਾਨੂੰ ਫੈਮਿਲੀ ਓ ਸਮਝਦੇ ਜੀ।
ਕੁਝ ਨਹੀਂ, ਮੈਨੂੰ ਤਾਂ ਸਮਝ ਆਉਂਦੀ ਹੈਗੀ।
ਤੇ ਲੋ ਜੀ, ਹੁਣ ਮਨਜੀਤ ਚੱਕੀ ਖੜੀ ਹੈ ਜੀ ਐਕਸਰਾ। ਐਕਸਰਾ ਮੈਂ ਤੁਹਾਨੂੰ ਹੁਣ ਦੂਜੇ ਕੈਮਰੇ ਰਾਹੀਂ ਦਿਖਾਊਂਗਾ ਵੀ ਕਿੱਥੇ ਕੁ ਫ੍ਰੈਕਚਰ ਆਇਆ ਵਾ।
ਹਾਂ, ਮੈਂ ਵੀ ਦੇਖ ਲਵਾਂ।
ਫ੍ਰੈਕਚਰ ਕਹਿ ਦਿੰਦੇ, ਕਈ ਫ੍ਰੈਕਚਰ ਕਹਿ ਦਿੰਦੇ, ਕਈ ਫੈਕਚਰ ਕਹਿ ਦਿੰਦੇ, ਦੋ ਤਿੰਨ ਨਾਮ ਹੈ। ਤੇ ਹੁਣ ਆਪਾਂ ਜਸਕਰਨ ਗੈਲ ਵੀ ਥੋੜੀ ਗੱਲਬਾਤ। ਲਓ ਜੀ, ਤੁਹਾਨੂੰ ਐਕਸਰਾ ਵੀ ਦਿਖਾ ਦਈਏ। ਅੱਜ ਦੋ ਐਕਸਰੇ ਕਰੇ ਜੀ ਉਹਨਾਂ, ਇੱਕ ਸਿੱਧੀ ਬਾਂਹ ਦਾ, ਇੱਕ ਟੇਢੀ ਦਾ ਜੀ। ਤੇ ਆਹ ਤੁਸੀਂ ਦੇਖ ਸਕਦੇ ਜੀ, ਇਹ ਦੇਖੋ, ਇਹ ਤਾਂ ਕੂਹਣੀ ਹੈ ਜੀ, ਕੂਹਣੀ ਸਿੱਧੇ ਦਾ ਲਿਆ ਵਾ ਜੀ। ਇਹ ਦੇਖੋ ਹਲਕਾ ਜਿਹਾ ਇਹ ਆਹ ਹੈ ਜੀ, ਆਹ ਸਿੱਧੀ ਬਾਂਹ ਦੀ ਲਈ ਵੀ ਹੈ ਜੀ ਉਹਨਾਂ, ਐਦਾਂ ਬਾਂਹ ਦੀ, ਠੀਕ ਹੈ ਜੀ। ਤਾਂ ਹੁਣ ਇਹ ਹੱਡੀ ਜਿਹੜੀ ਮੋਢੇ ਤੋਂ ਆ ਰਹੀ ਹੈ, ਇਹ ਕਰੈਕ ਹੈ। ਦੇਖੋ ਉਰੇ ਤੇ ਦੂਜੇ ਕੈਮਰੇ 'ਚ ਐਨ ਦਿਖ ਰਹੀ, ਇੱਧਰੋਂ ਜਦ ਹੱਡੀ ਤਿੜਕੀ ਹੈ ਜੀ, ਇੱਧਰ ਨਿਕਲੀ ਵੀ ਇੱਥੇ ਬਾਹਰ, ਐ ਪੂਰੀ ਤੇੜ ਹੈ ਜੀ, ਫ੍ਰੈਕਚਰ ਹੈ ਜੀ। ਤੇ ਇਹਦੇ 'ਚ ਤਾਂ ਸਾਨੂੰ ਕੁਛ ਪਤਾ ਹੀ ਨਹੀਂ ਲੱਗਣਾ, ਇਹ ਤਾਂ ਦੂਜੇ ਪਾਸੇ ਦੇ ਲਿਆ ਬਈ। ਦੂਜਾ ਚੱਕੀ ਐਕਸਰਾ ਮਨਜੀਤ, ਇਹਦੇ 'ਚ ਐਨ ਕਲੀਅਰ ਜਿਹੜਾ ਪਹਿਲੇ ਦੇ ਨਾਲ ਆਈ। ਮੂਹਰੇ ਤੂੰ ਨਾ ਹੋ, ਇੱਧਰ ਰੱਖਣਾ ਇਹਨੂੰ ਚਾਨਣੇ 'ਚ। ਆਹ ਦੇਖੋ ਜੀ, ਆਹ ਫ੍ਰੈਕਚਰ ਆ ਕੇ ਨਾ ਉਰੇ ਤੋਂ, ਆਹ ਹੱਡੀ ਉਰੇ ਤੱਕ ਤੀ, ਆਹ ਇੱਧਰ ਨੂੰ ਹਟ ਗਈ ਉੱਪਰ ਬਾਂਹ ਵਾਲੀ ਹੱਡੀ ਇੱਕ। ਆਹ ਦੇਖੋ, ਇਹਦੇ 'ਚ ਐਨ ਫ੍ਰੈਕਚਰ ਹੈ ਜੀ। ਹੁਣ ਜਿਹੜਾ ਆਪਾਂ ਹੁਣ ਐਕਸਰਾ ਕਰਿਆ, ਉਹਦੇ 'ਚ ਆਹ ਪੂਰਾ ਭਰ ਗਿਆ ਜੀ, ਸਿੱਧੀ ਵੀ ਹੋ ਗਈ ਆਹ ਹੱਡੀ, ਇੱਧਰ ਆ ਗਈ ਪਲਾਸਟਰ ਲੱਗਣੇ ਕਰਕੇ। ਬਾ ਆਹ ਉਰੇ ਦਿਖਾਈ ਦੇ ਰਿਹਾ ਮਾੜਾ ਜਿਹਾ। ਇੱਧਰ ਨੂੰ ਚੌਂਦੀ ਲੱਗ ਗਈ ਪੈਣ, ਇੱਧਰ ਨੂੰ ਕਰੀ, ਇੱਧਰ, ਇੱਧਰ ਆ ਜਾ, ਲਿਆਓ ਜੀ। ਆਹ ਦੇਖੋ, ਇਹਦੇ 'ਚ ਐਨ ਦਿਖ ਰਿਹਾ ਫ੍ਰੈਕਚਰ। ਹਾਂ, ਉਰੇ ਐਨ ਫ੍ਰੈਕਚਰ ਦਿਖ ਰਿਹਾ ਦਾ ਪੂਰਾ। ਆਹ ਪਹਿਲੇ ਦਿਨ ਦਾ ਐਕਸਰਾ ਜੀ, ਜਿੱਦਣ ਪਹਿਲੇ ਦਿਨ ਪਲਾਸਟਰ ਲਵਾਇਆ। ਆਹ ਦੇਖੋ, ਉਰੇ ਤੇ ਐਂ ਟੁੱਟ ਕੇ ਆ ਗਿਆ। ਤੇ ਲਓ ਜੀ, ਤੁਹਾਨੂੰ ਐਕਸਰੇ ਵੀ ਦਿਖਾਤੇ ਤੇ ਹੁਣ ਜਸਕਰਨ ਨਾਲ ਵੀ ਗੱਲ ਕਰਾਈਏ। ਪਹਿਲਾਂ ਤਾਂ ਮਨਜੀਤ ਤੂੰ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾ ਬਈ ਮਨਜੀਤ।
ਬਸ ਕਿਆ ਸੁਣਾਵੇਂ।
ਤੇ ਲਓ ਜੀ, ਅੱਜ ਲੈ ਕੇ ਗਏ ਤੇ ਜਸਕਰਨ ਨੂੰ, ਮਨਜੀਤ ਬੈਠੀ ਬੈਠੀ ਫੇਰ ਉਹਨਾਂ ਗੱਲਾਂ ਪਰ ਆ ਗਈ। ਦੇਖੋ ਆਪਣੀ ਮਨਜੀਤ, ਆਪਣੀਆਂ ਭੈਣਾਂ ਨੇ ਕਿੰਨੀ ਸੋਹਣੀ ਗੱਲ ਕਹੀ ਵੀ ਜੀ ਜਿਹੜਾ ਬੱਚਾ ਆਪਣਾ, ਉਹਨੂੰ ਬੱਚੇ ਨੂੰ ਕਹੋ ਨਾ ਉਹਦੇ ਮੂਹਰੇ, ਤੇ ਬੱਚਾ ਡਰ ਜਾਂਦਾ ਫਿਰ, ਤੇ ਉਹਦੇ ਮੂਹਰੇ ਇਹੋ ਜਿਹੀਆਂ ਗੱਲਾਂ ਹੀ ਨਹੀਂ ਕਰਨੀਆਂ, ਠੀਕ ਨੀ? ਅੱਜ ਮਨਜੀਤ ਫੇਰ ਲੱਗੀ ਕਹਿਣ, ਕਹਿੰਦੀ, "ਹੇ ਮਹਾਰਾਜ, ਚੱਲੇ ਅੱਜ, ਬਸ ਠੀਕ ਨਿਕਲ ਜਾਵੇ।" ਪਤਾ ਕਿਆ ਕਿਹਾ ਤਾ ਜੀ ਡਾਕਟਰ ਨੇ? ਕਹਿੰਦੇ ਵੀ ਹਫ਼ਤੇ ਬਾਅਦ ਆਇਓ, ਜੇ ਨਾ ਲੋਟ ਆਈ ਫਿਰ ਆਪਾਂ ਨੂੰ ਤਾਰ ਪਾਣੀ ਪੈਣੀ ਹੈ, ਨਹੀਂ ਜੇ ਲੋਟ ਆ ਜਾਵੇ ਤਾਂ ਵੈਸੇ ਆ ਜਾਣੀ। ਕਹਿੰਦਾ 100 ਚੋਂ ਕਹਿੰਦਾ ਮੈਨੂੰ 98% ਪੂਰਾ ਵਿਸ਼ਵਾਸ ਹੈ, ਤੁਸੀਂ ਮੇਰੀ ਮੰਨੋ, ਪਲਾਸਟਰ ਲਵਾਓ ਇੱਕ ਵਾਰੀ। ਕਹਿੰਦਾ 22 ਦਿਨ ਦਾ ਹੋਊਗਾ ਪ੍ਰੋਸੈਸ, ਹਫ਼ਤੇ ਬਾਅਦ ਦਿਖਾ ਕੇ ਜਾਇਓ, ਕਹਿੰਦਾ ਹਨਾ ਵੀ ਲੋਟ ਆ ਜਾਣਾ। ਅੱਜ ਉਹਨੇ ਦੇਖਿਆ ਬਾਈ, ਕਹਿੰਦਾ ਬਾ ਠੀਕ ਆ। ਅੱਜ ਉਹਨੇ ਕਹਿ ਤਿਆ, ਕਹਿੰਦਾ ਵੀ 2 ਹਫ਼ਤੇ ਬਾਅਦ ਆਇਓ, ਫਿਰ ਖੋਲਾਂਗੇ ਪਲਾਸਟਰ।
ਮੈਂ ਉਹੀ ਕਹਿ ਰਹੀ ਹਾਂ, ਤਾਰਾਂ ਨਾਲੋਂ ਤਾਂ ਐਵੇਂ ਹੀ ਠੀਕ।
ਐਵੇਂ ਠੀਕ ਹੈ ਜੀ। ਇੱਕ ਉਹਦੇ 'ਚ ਐ ਵੀ ਚਲੋ ਖਰਚਾ ਤਾਂ ਜਿਹੜਾ ਹੋਣਾ ਹੋਣਾ ਹੀ, ਡਾਕਟਰ ਫੀਸ ਤਾਂ ਲੈਣਾ ਹੀ ਜਿਹੜੀ ਲੈਣੀ, ਪਰ ਐ ਵੀ ਉਹਦੇ 'ਚ ਨਾ ਬੱਚਾ ਜਿੱਕਣਾ ਆਪਣਾ, ਉਹ ਫਿਰ ਨਿਆਣਾ ਇਹ ਅਜੇ ਕਿਆ ਹੁੰਦੀ 10 ਸਾਲ ਉਮਰ, ਇਹ ਤਾਂ ਟੀਕਾ ਲਵਾਉਣ ਲੱਗਿਆ ਪਹਿਲਾਂ ਹੀ ਹੋਰੇ ਤਰ੍ਹਾਂ ਦਾ ਮੂੰਹ ਕਰ ਲੈਂਦਾ ਵਾ। ਫਿਰ ਮੈਂ ਇਹਨੂੰ ਦੰਨਾ ਦਿਲਾਸਾ ਜਾ ਵੀ ਕੋਈ ਨਹੀਂ ਪੁੱਤ, ਮੈਂ ਹੈਗਾ, ਮੈਂ ਫੜ ਲਾਂਦੇ ਤੈਨੂੰ, ਪਰਾਂ ਨੂੰ ਮੂੰਹ ਕਰਕੇ ਪੈ ਜਾ, ਲਵਾ ਲੈ। ਤਾਂ ਕਰਕੇ ਨਾ ਕਿੱਥੇ ਬਾਈ ਚੀਰ ਫਾੜ ਕਿੱਥੇ ਕਰਵਾਉਣੀ ਤੀ ਨਾ, ਹੈ ਕਿ ਨਹੀਂ?
ਮਾੜਾ ਜਿਹਾ ਕਿਤੇ ਚਲੇ ਜਾ, ਸਰੀਰ ਐਂ ਹੋ ਜਾਂਦੇ ਨਾ।
ਹਾਂ,
ਕੁਛ ਉੱਪਰ ਤੇ ਧੁੱਪ
ਕੁਛ ਜੀ ਗਰਮੀ ਹੈ। ਜਾਣ ਅਸੀਂ ਗਏ ਵੀ ਅੱਜ 12 ਵਜੇ, ਉੱਦਣ ਗਏ ਤੇ 2 ਵਜੇ, ਫਿਰ ਸ਼ਾਮ ਨੂੰ ਆਏ 5 ਵਜੇ, ਅੱਜ ਆ ਗਏ ਅਸੀਂ 3 ਵਜੇ।
ਸਾਡੇ ਤਾਂ।
ਕਿਉਂਕਿ ਬਾਕੀ ਸਾਡੇ ਜਸਕਰਨ ਦੀ ਸਾਡੀ ਕਿਸਮਤ ਹੈ ਲੱਕੀ ਹੈ। ਅੱਜ ਅਸੀਂ ਪਹਿਲਾਂ ਹੀ ਉੱਥੇ ਨਾ ਜੀ ਆਪਣੇ ਇੱਧਰ ਪਿੰਡਾਂ 'ਚੋਂ ਲੱਗੇ ਵੀ ਹੈ ਜੀ, ਤਾਂ ਫੋਨ ਕਰਾਇਆ ਤਾਂ ਵੀ ਡਾਕਟਰ ਕਹਿੰਦੇ ਵੀ 1 ਵਜੇ ਉਹਨੇ ਆਪਰੇਸ਼ਨ ਥੀਏਟਰ 'ਚ ਜਾਣਾ, ਆਪਰੇਸ਼ਨ ਕਰਨਾ 1 ਵਜੇ ਤੋਂ, ਕਹਿੰਦੇ ਵੀ ਪਹਿਲਾਂ ਪਹਿਲਾਂ ਆ ਜਾਓ। ਅਸੀਂ 1 ਵਜੇ ਤੇ ਬਾਅਦ ਪਹੁੰਚੇ 1:10 ਪਰ। ਕੁਦਰਤੀ ਡਾਕਟਰ ਆ ਗਿਆ, ਕਹਿੰਦਾ ਵੀ ਅਜੇ ਨਹੀਂ ਮੈਂ ਗਿਆ, ਛੇਤੀ ਐਕਸਰਾ ਕਰਾਓ, ਕਹਿੰਦਾ ਹਨੀ ਮੈਨੂੰ ਦਿਖਾ ਦਿਓ, ਕਹਿੰਦਾ ਉੱਪਰ ਹੀ ਭੇਜ ਦਿਓ, ਚਾਹੇ ਐਮਰਜੈਂਸੀ 'ਚ ਭੇਜ ਦਿਓ, ਕਹਿੰਦਾ ਉੱਪਰ ਮੈਨੂੰ ਦਿਖਾ ਆਉਂਗੇ ਜਿੱਥੇ ਆਪਰੇਸ਼ਨ ਕਰਦੇ, ਕਹਿੰਦਾ।
ਹੁਣ ਤਾਂ ਬਸ ਸਾਨੂੰ ਐ ਤਾਂ ਹੁਣ ਤੁਹਾਡਾ ਕੰਮ ਹੈ ਵੀ ਸਾਨੂੰ ਐ ਤਾਂ ਵੀ ਚੱਲ ਹੁਣ ਜਾ ਜਾਂਦੇ ਉੱਥੇ ਪਹਾੜ ਮਾ।
ਹੂੰ ਹੂੰ ਕਿੱਥੇ
ਪਹਾੜ ਮਾ ਪਹਾੜ ਮਾ।
ਆ ਕਿਆ ਕਰੀ ਜਾਂਦੇ? ਹਾਂ ਵੀ ਪਹਾੜ 'ਚ ਕਹਿੰਦਾ। ਹਾਂਜੀ, ਅੱਜ ਇੱਕ ਹੋਰ ਵੀ ਗੱਲ ਹੋ ਗਈ ਜੀ, ਤੁਹਾਨੂੰ ਦੱਸਾਂ। ਪਹਿਲਾਂ ਤਾਂ ਜਸਕਰਨ ਪੁੱਤ ਲਿਆਓ, ਮੈਂ ਖੜਾ ਬਿਠਾ ਦਵਾਂ ਜੀ ਇਹਨੂੰ। ਪਾ ਲੈ ਬਾਈ, ਇਹ ਲਓ ਜੀ, ਹੁਣ ਤੁਹਾਡੇ ਨਾਲ ਮਿਲਾਨਾ। ਹੋਰ ਅੱਗੇ ਨੂੰ ਕਰ ਬਾ ਸਿਰ ਅੱਗੇ ਨੂੰ ਆ। ਹਾਂ, ਹੁਣ ਉਠਾ, ਬੈਠਣਾ, ਚੱਲ। ਇਹ ਤੈਂ ਜ਼ੋਰ ਆਏ, ਬਾਂਹ ਦਾ ਨਹੀਂ ਲਾਣਾ, ਇਹਨੂੰ ਤਾਂ ਨਿਊਟਰਲ ਰੱਖਣਾ ਬਸ। ਲਓ ਜੀ, ਬੁਲਾ ਦੇ ਬਾਈ, ਸਤਿ ਸ੍ਰੀ ਅਕਾਲ, ਏਦਾਂ ਹੀ ਮੂੰਹ ਕਰੇ। ਲਓ ਜੀ ਮੇਰੀ ਉਹ ਭੈਣੋ, ਜਿੰਨਿਆਂ ਵੀ ਮਿਸ ਕਰਦੀ ਤੀਆਂ ਆਪਣੇ ਪੁੱਤ ਨੂੰ ਮਿਲੋ। ਹਾਂਜੀ ਬਾਈ ਪੁੱਤ, ਕਿਸ ਤਰ੍ਹਾਂ ਠੀਕ ਹੈ ਹੁਣ?
ਮੈਂ ਕਹਿੰਦੀ
ਹੁਣ ਤਾਂ ਐਨ ਠੀਕ ਹੈ ਜੀ, ਹੁਣ ਤਾਂ ਕੋਈ ਚੱਕਰ ਹੀ ਨਾ ਕੋਈ ਦਰਦ ਹੈ।
ਹੈ ਕਰ
ਹਾਂ, ਤਾਂ ਫਰਕ ਪੈ ਜਾਂਦਾ ਜੀ, ਜਿੱਕਣਾ ਇਹਨੂੰ ਗੱਡੀ 'ਚ ਲੈ ਕੇ ਜਾਂਦੇ ਜਾਂ ਬਾਹਰ ਜਾਂਦੇ ਆ, ਫਿਰ ਲੱਗ ਜਾਂਦਾ ਕਹਿਣ। ਜਾਂ ਜ਼ਿਆਦਾਤਰ ਜਿੱਕਣਾ ਅੱਜ ਅਸੀਂ ਸਵੇਰੇ ਨਲਾਇਆ ਹਨੀ, ਉਹਦੇ ਕਰਕੇ ਖੜਨਾ ਘੰਟਾ, ਫਿਰ ਬਾਂਹ ਤੇ ਉਹ ਕੱਢ ਕੇ ਰੱਸੀ ਗਿੱਲਾ ਨਹੀਂ ਹੋਣ ਦੇਣਾ, ਕੱਪੜੇ ਬਦਲਣੇ, ਫਿਰ ਥੋੜ੍ਹਾ ਕੁ ਪ੍ਰੋਬਲਮ ਆ ਜਾਂਦੀ। 10-20 ਮਿੰਟ ਦਰਦ ਹੁੰਦਾ ਹਨਾ ਬਈ ਬਾਅਦ 'ਚ ਹਨਾ, ਅੱਧਾ ਘੰਟਾ ਹੀ ਹੋਈ ਜਾਂਦਾ।
ਮੈਂ ਤਾਂ
ਹਾਂ ਹਾਂ ਜੀ ਹਾਂ, ਕਿਆ ਕਹਿ ਰਹੇ?
ਕੁਛ ਨਹੀਂ, ਮੈਂ ਤਾਂ ਇਹਨੂੰ ਕਹਿ ਰਹੀ ਹਾਂ, ਮੈਂ ਹੁਣ ਉੱਠਿਆ ਉਹ ਤਾਂ ਹੈ ਮਾੜਾ ਜਿਹਾ ਘਰੋਂ ਥੱਲੇ ਉਤਰ ਕੇ ਇੱਥੇ ਜਨ ਬੈਠ ਜਾ ਵੀ ਚਾਦਰ ਵਿਛਾ ਦੇਵਾਂ ਇਹਨੂੰ, ਸਵੇਰ ਦੀ ਕਹਿ ਰਹੀ, ਫਿਰ ਉਧਰ ਨੂੰ ਚਲੇ ਗਏ।
ਹੂੰ ਹੂੰ ਫਿਰ ਬਾਈ ਮਨਜੀਤ, ਮੈਂ ਤੂੰ ਕਹਿ ਤਾਂ ਰਹੀ ਤੀ, ਮੈਂ ਕਾਹਤੇ ਰੋਕਿਆ ਤਾ ਤੈਨੂੰ? ਮੈਂ ਉੱਥੇ ਫੋਨ ਕਰਾ ਲਿਆ ਤਾ, ਉਹ ਕਹਿੰਦੇ ਵੀ ਫਿਰ ਆਪਰੇਸ਼ਨ ਕਰਨਾ ਡਾਕਟਰ ਨੇ, ਪਤਾ ਨਹੀਂ ਕਿੰਨੇ ਘੰਟੇ ਲੱਗ ਜਾਣੇ, ਵੀ ਤੁਸੀਂ 1 ਵਜੇ ਤੇ ਪਹਿਲਾਂ ਪਹਿਲਾਂ ਆ ਲਓ। ਤਾਂ ਕਰਕੇ ਮੈਂ ਤੈਨੂੰ ਕਿਹਾ ਤਾਂ ਵੀ ਬਾਅਦ 'ਚ ਕਰੀ ਆਪਣੇ ਕੰਮ ਆ ਕੇ, ਹੁਣ ਕਰ ਲਈ ਬਾਅਦ 'ਚ, ਵਿਛਾ ਲਈ, ਕੋਈ ਨਹੀਂ, ਕੋਈ ਚੱਕਰ ਨਹੀਂ।
ਇਹਨਾਂ ਨੂੰ ਮੈਂ ਪਛਾਣੇ ਨੂੰ ਆਂਦੀ ਨੇ, ਮੈਂ ਫੇਰ ਵੀ ਉੱਧਰ ਨੂੰ ਭੱਜਦਾ।
ਫਿਰ Jaskaran ਫੇਰ ਪੈ ਜਾਂਦਾ। ਚੱਲ ਕੋਈ ਨਹੀਂ, ਕੋਈ
ਫਿਰ ਮੈਨੂੰ ਐ ਹੋ ਜਾਂਦਾ ਚੱਲ ਹੁਣ ਬੈਠ ਨਹੀਂ ਨਾ ਇੰਨੀ ਦੇਰ ਹੁੰਦਾ ਹੈਗਾ ਨਾ, ਤਾਂ ਮਤਲਬ ਕਿ ਜੇ ਘੁੰਮ ਵੀ ਆਂਦਾ ਹੈ ਤਾਂ ਇਹਨੂੰ ਫਿਰ ਬਾਅਦ ਮੈਂ ਐ ਹੋ ਜਾਂਦਾ ਵੀ ਮੈਂ ਪਤਾ ਨਹੀਂ ਕਿੰਨਾ ਕੁ ਥੱਕ ਗਿਆ।
ਹੂੰ ਹੂੰ ਅੱਛਾ, ਕਮਜ਼ੋਰੀ ਵੀ ਆ ਜਾਂਦੀ ਹੈ।
ਆਉਗੀ ਉਹ ਫੇਰ ਵੀ ਤਕਲੀਫ ਤਾਂ ਹੈ ਬਾਂਹ ਜੋ ਮਰਜ਼ੀ ਹੈ, ਜੇ ਚਾਹੇ ਉਸ ਤਰ੍ਹਾਂ ਦਰਦ ਨਹੀਂ।
ਹਾਂ, ਤਕਲੀਫ ਤਾਂ ਹੈ ਹੀ ਹੈ ਬਿਲਕੁਲ। ਪਰ ਇੱਕ ਗੱਲ ਹੈ ਲੈ ਵੀ ਜਸਕਰਨ, ਬਾਕੀ ਇੱਕ ਹੋਰ ਦੱਸ ਦਿੰਦਾ ਜੀ ਮੈਂ ਤੁਹਾਨੂੰ ਆਪਣੇ ਭੈਣਾਂ ਤੇ ਭਰਾਵੋ, ਅੱਜ ਜਸਕਰਨ ਜਦ ਵੀ ਡਾਕਟਰ ਪਾਸ ਗਿਆ ਉੱਦਣ ਪਹਿਲੇ ਦਿਨ ਵੀ ਕਹਿੰਦਾ ਜੀ ਫਿਰ ਕਿਸ ਤਰ੍ਹਾਂ ਆਊਗਾ ਮਲੋਟ, ਕਿੰਨੇ ਕੁ ਦਿਨ ਲੱਗ ਜੂ? ਕਿਹਾ ਇਹ ਦੇਖੋ ਬਈ ਇਹਨੂੰ ਵੀ ਛੁੱਟੀਆਂ ਦਾ ਨਹੀਂ। ਤੇ ਬਾਕੀ ਅੱਜ ਫੇਰ ਕਹਿੰਦਾ ਤਾਂ ਜੀ ਡਾਕਟਰ ਨੂੰ ਜਾ ਕੇ, ਕਹਿੰਦਾ ਸਤਿ ਸ਼੍ਰੀ ਅਕਾਲ ਜੀ। ਦੇਖਿਓ ਜੀ, ਫਿਰ ਅੱਜ ਫਿਰ ਤਾਰਾਂ ਤਾਂ ਨਹੀਂ ਕਹਿੰਦਾ ਪਾਣਾ ਪੈਣੀਆਂ, ਤਾਰਾਂ ਤਾਂ ਨਹੀਂ ਪਾਣੀਆਂ ਪੈਣੀਆਂ, ਵੀ ਉਹਨਾਂ ਕਿਹਾ ਤਾਂ ਨਾ ਵੀ ਇੱਕ ਹਫ਼ਤਾ ਦੇਖੋ, ਜੇ ਨਾ ਲੋਟ ਆਈ ਫਿਰ ਤਾਰ ਪਾ ਦੂੰਗੇ, ਨਹੀਂ ਕਹਿੰਦਾ ਇੱਕਣੀ ਲੋਟ ਆਣੀ ਚਾਹੀਦੀ। ਲੈ ਵੀ ਪੁੱਤ, ਹੁਣ ਤੇਰੀ ਬਾਂਹ ਇਦਾਂ ਹੀ ਠੀਕ ਹੋ ਜਾਣੀ, ਆਪਾਂ ਨੇ 2 ਹਫ਼ਤੇ ਬਾਅਦ ਜਾ ਕੇ ਪਲਾਸਟਰ ਖੁਲਾ ਦੇਣਾ। ਫਿਰ 6 ਮਹੀਨੇ ਉਹ ਗੌਰ ਰੱਖੀ, ਠੀਕ ਹੈ, ਬਾਅਦ ਚ ਵੀ ਸਾਲ ਵੀ ਇਹ ਚੀਜ਼ ਗੱਲ ਕੋਈ ਚੀਜ਼ ਘੁਮਾਣੀ ਆ, ਚੱਕਣੀ ਨਹੀਂ ਭਾਰੀ, ਕਿਸੇ ਨੂੰ ਆਹ ਬਾਂਹ ਫੜ ਕੇ ਖਿੱਚਣ, ਕਿਸੇ ਗੱਲ ਲੜਨਾ ਨਹੀਂ ਪੁੱਤ, ਐਨ ਪਿਆਰ ਗੱਲ 6 ਮਹੀਨੇ ਹੋਰ ਗੌਰ ਕਰ ਲਈ, ਬਸ ਫਿਰ ok ਹੈ, ਗੁੱਡ। ਬਸ ਬਾਕੀ ਤੈਨੂੰ 2 ਹਫ਼ਤੇ ਬਾਅਦ ਤੈਨੂੰ ਐਂ ਕਹਿ ਦੇਣਾ ਡਾਕਟਰ ਨੇ, ਲੈ ਵੀ ਪਲਾਸਟਰ ਖੋਲ ਤਿਆ, ਤੇਰੀ ਹੁਣ ਬਾਂਹ ਐਨ ਗੁੱਡ ਹੈ, ਬਸ ਹਲਕੀ ਰਹਿ ਗਈ ਇੱਕ ਸਾਈਡ ਤੇ। ਬਾਕੀ ਉਹ ਐਂ ਕਹਿ ਰਿਹਾ ਤੁਹਾਡਾ ਬਾਲ ਇੱਕ ਸਾਈਡ ਤੇ ਤਾਂ ਬਾਲ ਜਿੰਨਾ ਕਈ ਤਾਂ
ਹੋਰ 20 ਦਿਨ ਦਾ ਤਾਂ ਹੋ ਮੈਂ ਕਿਹਾ ਇੰਨਾ ਕੁ ਪਲਸਤਰ ਉਸਤਰ ਲਾਉਂਦੇ ਵੀ ਐ, ਮਹੀਨਿਆਂ ਕੁ ਦਾ ਤਾਂ ਹੁੰਦਾ ਹੀ ਹੈ ਹੁਣ।
ਹਾਂ, ਇਹ ਤਾਂ ਹੈ। ਤੇ ਹੋਰ ਕਿਆ ਕਹਿਣਾ ਚਾਹੁੰਦੇ ਮਨਜੀਤ? ਤੇ ਹੁਣ ਤਾਂ ਬਾਈ ਮਨਜੀਤ 4 ਵੱਜ ਗਏ, 4:30 ਹੀ ਹੋ ਗਏ, ਮੈਂ ਵੀ ਚੱਲਾਂ ਤੇ ਘਰ ਦੇ ਕੰਮ ਕਰਨ। ਮਨਜੀਤ ਪਈ ਤੀ ਮਾੜੀ ਕੁ, ਜਦੀ Jaskaran ਉੱਠ ਗਿਆ ਫੇਰ ਜਦੋਂ ਆਏ ਤੇ ਕਹਿੰਦਾ ਮੰਮਾ ਠਾਲੀ ਮੈਨੂੰ, ਮੈਂ ਬਾਥਰੂਮ ਜਾਣਾ। ਮਨਜੀਤ ਕਹਿੰਦੀ ਕਰਤੇ ਉਹੀ ਕੰਮ, ਜਾਂ ਮੇਰੀ ਅੱਖ ਲੱਗਣ ਲੱਗੇ ਕਹਿੰਦੀ ਜਦ ਨਾ ਠਾਲੇ ਕਰ, ਵੀ ਦੱਸ ਉਹਨੂੰ ਤਾਂ ਲੋੜ ਹੈ ਬਾਈ, ਹੈ ਕਿ ਨਹੀਂ?
ਹੱਦ ਹੋ ਗਈ ਐ, ਥੋੜਾ ਨਾ ਕਹਿ ਰਹੀ ਮੈਂ।
ਨਾ ਨਾ, ਉਹ ਕਹਿ ਦਿੰਦਾ ਬੰਦਾ ਜਾਂ ਸੁੱਤਾ ਪਿਆ ਹੁੰਦਾ ਨਾ ਇੱਕ ਲੱਤ ਜਾਂ ਅੱਖ ਲੱਗਣੇ ਲੱਗਦੀ ਜੇ, ਜਦੀ ਠਾਲਦੇ ਨਹੀਂ। ਇੱਕ ਵਾਰ ਤਾਂ ਮੈਂ ਹੋਵਾਂ, ਮੈਂ ਵੀ ਕਹੂੰਗਾ ਹੀ ਵੀ Jaskaran ਤੂੰ ਆਪੇ ਉੱਠ ਜਾ ਪੁੱਤ ਹੌਲੀ ਹੌਲੀ।
ਆਪ ਨਹੀਂ ਕਰਦਾ
ਲੈ ਵੀ Jaskaran, ਹੁਣ ਠੰਡਾ ਜਿਹਾ ਲੱਗਿਆ ਹੋਣ ਬਾਹਰ ਆ, ਘੁੰਮ ਫਿਰ ਲੈ ਕਰ, ਠੀਕ ਹੈ, ਬਾਹਰ ਹਰਮਨ ਕੋਲ ਜਾਇਆ ਕਰ।
ਜ਼ੋਰ ਲੱਗੂਗਾ। ਮੈਂ ਤਾਂ ਇਹਨੂੰ ਐਵੇਂ ਵੀ ਕਹਿੰਦੀ, ਜੇ ਮੈਂ ਵਿਹੜੇ 'ਚ ਵੀ ਆਇਆ ਉਧਰ ਕਿਤੇ ਬਾਹਰ ਕੋਈ ਕੰਮ ਕਰ ਰਹੀ ਹੈ ਰਸੋਈ 'ਚ ਵੀ, ਮੈਨੂੰ ਆਵਾਜ਼ ਮਾਰ ਲੈਣੀ, ਉਹ ਆਪ ਨਹੀਂ ਜ਼ੋਰ ਲਾਣਾ ਹੈਗਾ ਉੱਠਣ ਦਾ।
ਬਾਕੀ ਜੇ ਅਸੀਂ ਰਾਤ ਨੂੰ ਵੀ ਪੂਰੀ ਗੌਰ ਰੱਖਦੇ, ਜਿੱਦਣ ਹੋਇਆ ਤਾਂ ਕੰਮ ਉੱਦਣ ਪਹਿਲੇ ਦਿਨ ਤਾਂ 3 ਵਾਰੀ ਉੱਠਿਆ ਰਾਤ ਨੂੰ ਇਹ, ਤੇ ਮੈਨੂੰ ਨੀਂਦ ਹੀ ਨਹੀਂ ਆਈ ਉੱਦਣ ਤਾਂ ਕੁਛ। ਫਿਰ ਜਿੱਦਣ ਤੋਂ ਪਲਾਸਟਰ ਲੱਗਿਆ ਵਾ, ਮੈਂ ਇਹਦੇ ਲਾਗ ਪੈਣਾ ਜੀ, ਫਿਰ ਮੈਂ ਗੌਰ ਰੱਖਦਾ, ਇੱਕ ਪਾਸੇ ਤਾਂ ਮੈਂ ਪੈ ਜਾਂਦਾ ਵੀ ਬਾਂਹ ਵਾਲੀ ਕਿੰਨੀ ਨੂੰ ਕਾਥਲ ਨਾ ਲਵੇ, ਉੱਧਰ ਮੈਂ ਪੈ ਜਾਂਦਾ ਏ, ਇੱਧਰ ਹੁੰਦੀ ਇਹਦੀ ਬਾਂਹ, ਇੱਧਰ ਮੈਂ ਪੈ ਜਾਣਾ ਵੀ ਇੱਧਰ ਨੂੰ ਐ ਕਾਥਲੇ ਨਾ ਲਵੇ। ਪਰ ਪਤੰਦਰ ਦੇਖ ਲੈ, ਮੈਨੂੰ ਸਾਰੀ ਰਾਤ ਪਤਾ ਕਿਆ ਕਰਦਾ ਜੀ ਇਹ, ਉਰਾ ਇਹ ਪਿਆ ਹੁੰਦਾ, ਮੈਂ ਉਰਾ, ਮੈਨੂੰ ਉਹ ਲੈ ਜਾਂਦਾ ਜੀ, ਢੋ ਕੇ ਲਾ ਦਿੰਦਾ ਉੱਧਰ।
ਮੈਂ ਤਾਂ ਮਾਰਾਂ, ਮੈਂ ਕਿਹਾ ਬਾਅਦ ਵੀ ਨਾਲ ਨਾਲੇ ਘੜੀਸੀ ਜਾਂਦਾ।
ਹਾਂ, ਗੈਲੇ ਗੈਲ ਬਸ ਵੱਟ ਮਾਰੀ ਜਾਂਦਾ।
ਹੁਣ ਐ ਕਰੀ ਥੋੜੀ ਦੇਰ ਪੈ ਕੇ 5, 5:30 ਵਜੇ ਉਸਦਾ ਹਰਮਨ ਨੂੰ ਨਵਾ ਕੇ ਲੈ ਜਾਈਂ ਤੇ ਹਰਮਨ ਬੈਠ
ਕੋਈ ਨਹੀਂ, ਲੱਗਦਾ ਪੁੱਤ ਇਕੱਲਾ ਹੀ ਸੌਈ ਜਾਂਦਾ। ਪਰ ਇੱਕ ਗੱਲ ਹੈ ਜੀ, ਬੱਚਾ ਇਹ, ਇਹਨੂੰ ਹੁਣ ਸੋਝੀ ਪੂਰੀ ਹੈ ਜੀ, ਅੰਦਰੇ ਅੰਦਰ ਮਨ 'ਚ ਸੋਚੀ ਜਾਂਦਾ ਹਨਾ। ਸੋਚਣਾ ਨਹੀਂ ਪੁੱਤ ਕੁਛ ਵੀ।
ਸੋਚਦਾ ਨਹੀਂ ਹੈ। ਉਹਨੂੰ ਹੁਣ ਆਇਆ ਹੋਇਆ ਵਾ ਵੀ ਹੁਣ ਮੈਨੂੰ ਡਾਕਟਰ ਨੇ ਕਹਿ ਤਿਆ ਵੀ ਮੈਂ ਠੀਕ ਹੈ ਥੋੜਾ ਜਿਹਾ ਹੈ, ਵੀ ਹੁਣ ਇਹਨੂੰ ਆਇਆ ਹੋਇਆ ਵਾ ਵੀ ਮੈਂ ਉੱਥੇ ਕੱਲ ਚੱਲ ਜਾਵਾਂ।
ਹਾਂ ਹਾਂ, ਠੀਕ ਹੈ। ਹਾਂ, ਅੱਜ ਜਦੇ ਲੱਗ ਗਿਆ ਜੀ ਉੱਥੇ ਕਹਿਣ, ਕਹਿੰਦਾ ਅਜੇ ਆ ਵੀ ਮੈਂ ਦੇਖ ਕੇ ਮੈਂ ਸੋਚੀ ਜਾਵਾਂ ਕਿਤੇ ਡਾਕਟਰ ਨੂੰ ਨਾ ਕਹਿ ਦੇਵੇ। ਚਲੋ ਠੀਕ ਹੈ ਜੀ, ਹੁਣ ਮੇਰੀ ਬਾਂਹ ਠੀਕ ਹੈ, ਮੈਂ ਜਾਣਾ ਨਾਨੀ ਕੋਲ ਜਾਣਾ ਜੀ ਪਹਾੜ ਵਿੱਚ। ਮੈਂ ਲੈ ਵੀ ਕਿਤੇ ਐਂ ਨਾ ਕਹਿ ਦੇ। ਮੈਂ ਚੱਲ ਕਰਨ ਦੇ ਇਹਨੂੰ ਆਪਣੇ ਹਿਸਾਬ ਨਾਲ ਗੱਲ ਪੁੱਛ ਲੈਣ ਦੇ। ਬਾਈ ਇੱਕ ਗੱਲ ਹੈ ਮਨਜੀਤ, ਉੱਦਣ ਪਹਿਲੇ ਦਿਨ ਇਹਨੇ ਸਾਰਾ ਕੁਝ ਪੁੱਛਿਆ ਡਾਕਟਰ ਨੂੰ, ਡਾਕਟਰ ਵੀ ਕਹਿ ਰਿਹਾ ਤਾਂ, ਕਹਿੰਦਾ ਲੈ ਵੀ ਹੁਣ ਕਹਿੰਦਾ ਆ ਜਾ ਤੂੰ ਪੁੱਛ ਲੈ ਮੇਰੇ ਤੇ ਕਿਆ ਪੁੱਛਣਾ ਕਹਿੰਦਾ ਤੂੰ। ਫਿਰ ਮੈਂ ਚਲੇ ਗਿਆ ਤਾਂ ਕੋਈ ਉਹ ਲੈਣਾ ਆਪਣੀ, ਹਾਂ, ਪਰਚੀ ਕਟਾਉਣ।
ਫਿਰ ਪੁੱਛਿਆ ਤਾਂ ਪਿੱਛੇ ਤੇ ਪੁੱਤ, ਕੁਛ ਡਾਕਟਰ ਨੂੰ ਕਿਆ ਪੁੱਛਿਆ ਤਾ ਤੈਂ? ਹੈਂ? ਕਿਆ ਪੁੱਛਿਆ ਤਾ ਮੇਰੇ ਪੁੱਤ ਨੇ?
ਤਾਰ ਤਾਂ ਨਹੀਂ ਪਊਗੀ।
ਹਾਂ, ਵੀ ਹੋ ਜੂਗੀ ਠੀਕ, ਉਦਣ ਤਾਂ ਇਹੀ ਹੋਈ ਗਿਆ, ਕਹਿੰਦਾ ਹੋ ਜੂਗੀ ਜੀ ਐਨ ਠੀਕ। ਪੁੱਤ ਐਨ ਠੀਕ ਹੋ ਜਾਣਾ ਜਿੱਕਣਾ ਪਹਿਲਾਂ ਤੀ, ਬਸ 6 ਮਹੀਨੇ ਬਾਅਦ ਚ ਜਿੱਦਣ ਪਲਾਸਟਰ ਖੁੱਲ ਗਿਆ ਨਾ, ਬਸ ਫਿਰ ਆਰਾਮ ਤੇ ਖੇਲੇ ਕਰ, ਆਰਾਮ ਤੇ ਆਪਣਾ ਸਕੂਲ ਚ ਕਿਸੇ ਗੱਲ ਲੜਾਈ ਨਹੀਂ ਕਰਨੀ, ਕੋਈ ਗਲਤ ਕੰਮ ਨਹੀਂ ਬਾਂਹ ਗੈਲ ਕਰਨਾ ਵੀ ਝਟਕਾ ਹੋਏ।
ਤਾਂ ਹੀ ਕਹਿੰਦੀ ਮੈਂ ਕਰ ਦਵਾਂ।
ਹਾਂ।
ਮੈਨੂੰ ਪਤਾ ਨਾ ਤੇਰਾ।
ਹਾਂ।
ਮੈਨੂੰ ਤਾਂ ਇੱਕ ਲੱਗਦਾ ਪਤਾ ਨਹੀਂ ਚੂਹਾ ਹੀ ਤਾਂ ਕੋਈ।
ਪਿਛਲੇ ਜਨਮ ਵਿੱਚ ਵੀ ਚੂਹਾ ਹੀ ਤਾਂ। ਲਓ ਜੀ, ਮੈਂ ਇਹਦਾ ਨਾ ਐਨ ਵਧੀਆ ਆਪਣੀ ਮਨਜੀਤ ਵਾਲੀ ਨਾ, ਉਹ ਉਦਣ ਤਾਂ ਪੱਟੀ ਪਾਤੀ ਤੀ ਉਹਨਾਂ ਨੇ ਗਲ 'ਚ। ਉਹ ਪੱਟੀ ਇਹੋ ਜਿਹੀ ਤੀ ਵੀ ਉਹ ਤੁਹਾਨੂੰ ਪਤਾ ਤਾਗੇ ਦੀ ਹੁੰਦੀ, ਉਹ ਤਾਗਾ ਚੁਭਣ ਲੱਗ ਗਿਆ ਤਾ ਇਹਦੇ। ਫਿਰ ਆਪਾਂ ਨੇ ਨਾ ਇੱਕ ਵਧੀਆ ਐਨ ਚੁੰਨੀ ਬੰਨ੍ਹੀ ਤੀ। ਆ ਦਿਖਾਵਾਂ ਜੀ ਕਿਆ ਕਰਿਆ ਸਾਡੇ ਚੂਹੇ ਨੇ। ਆ ਦੇਖ ਲਓ ਜੀ, ਆ ਦੇਖੋ, ਆ ਦੇ ਪਾੜਤੀ। ਅੱਜ ਕਹਿੰਦਾ ਬਦਲ ਦਿਓ ਮੇਰੀ, ਡਾਕਟਰ ਦੇਖੂਗਾ ਕਿਆ ਕਹੂਗਾ।
ਲੈ ਉੱਧਰ ਹੁਣ ਥੋੜਾ ਜਿਹਾ ਮੈਂ
ਇੱਧਰ ਤੇ ਹੀ ਖਾਸੀ ਆ ਦੇਖੋ, ਚੂਹੇ ਵਾਂਗ ਟੁੱਕਤੀ ਹੈ ਨਾ ਇਹਦਾ ਐਨ। ਵਾਹ, ਉਹ ਤੇਰੇ ਜਸਕਰਨ।
ਠਾਲ ਇਹਨੂੰ ਨਾ, ਬਾਂਹ ਤੇ ਫੜ ਕੇ ਮਾੜਾ ਠਾਲ, ਮੈਨੂੰ ਪਤਾ ਹੈ।
ਹਾਂ, ਉਹ ਦੇਖੋ ਜੀ ਵਿੱਚ ਖੱਡਾਂ ਕਿਸ ਤਰ੍ਹਾਂ ਕੱਢਤੀਆਂ। ਆਹ ਦੇਖੋ, ਆ ਬੈਠੇ ਬੈਠੇ ਨੇ ਦੇਖੋ ਕਿਆ ਕਰਿਆ ਹੁਣੀ ਆ ਕੱਢਤਿਆ। ਉਹ ਵਾਹ, ਉਹ ਮੇਰੇ ਯਾਰ ਜਸਕਰਨ ਪੁੱਤ, ਤੂੰ ਬੱਚਾ ਹੈ ਯਾਰ, ਤੂੰ ਹੁਣ ਤੂੰ ਇੰਨਾ ਵੱਡਾ ਹੋ ਰਿਹਾ, ਨਾ ਕਰ ਆਹ ਕੰਮ। ਮਨਜੀਤ ਤਾਂ ਕੱਦੀ ਕਹਿ ਰਹੀ ਹੈ।
ਹੁਣ ਮਾਰ ਦੇ ਮੰਮੀ।
ਤੇਰੀ ਮੰਮਾ ਨੇ ਮੈਨੂੰ ਲੱਗ ਜਾਣਾ ਕਹਿਣ ਵੀ ਹਾਂ, ਜੇ ਮੈਂ ਵਿਛਾ ਦਿੰਦੀ ਤਾਂ ਕਾਹਤੇ ਰੋਕਿਆ ਦੁਪਹਿਰੇ ਮੈਨੂੰ 12 ਵਜੇ, ਤਾਂ ਰੋਕਿਆ ਤਾ ਵੀ ਛੇਤੀ ਜਾ ਆਈਏ। ਹੁਣ ਸਿਉਣ ਮਾਰੀਏ ਅਸੀਂ, ਬੈਠੇ ਬੈਠੇ ਨਾ ਕੰਮ ਕਰਤਿਆ, ਦੇਖ ਲਓ ਜੀ। ਉਹ ਇੱਕ ਹੋਰ ਹੈ ਮਨਜੀਤ, ਇਹ ਵੀ ਮਜਬੂਰ ਹੈ ਹੁਣ, ਹਨੀ ਮਜਬੂਰ ਹੈ। ਕਿੱਥੇ ਇਹਨਾਂ ਨੇ ਹੱਸਣਾ, ਖੇਲਣਾ, ਨੱਚਣਾ, ਟੱਪਣਾ ਤਾਂ ਕਿੱਥੇ ਇਹਨੂੰ ਹੁਣ ਇੱਕ ਲੇਖੇ ਦਾ, ਜਿਕਣਾ ਜਾਨਵਰ ਨੂੰ ਆਪਾਂ ਕੈਦ ਕਰ ਲੈਂਦੇ, ਪਸ਼ੂ ਨੂੰ ਜਾਂ ਪੰਛੀ ਨੂੰ, ਉਹ ਕੰਮ ਹੋਇਆ ਵਾ ਇਹਦੇ ਗੱਲ। ਇਹਦੇ ਭਲੇ
ਗੋਲੀ ਦੋ ਕੁ ਦਿਨ ਬਾਅਦ ਗਿਰ ਜਾਂਦੀ, ਕਿੱਥੇ ਗਿਰਦੀ ਇਹ?
ਪਤਾ ਨਹੀਂ। ਐ ਉਰੇ ਪਈਆਂ ਹੋਣੀਆਂ, ਜਸਕਰਨ ਦੀ ਹੋਣੀ ਹੈ ਤਾਂ ਮੈਨੂੰ ਉਹੀ ਲੱਗਦੀ।
ਉਹ ਪੂੜੀ ਵਿੱਚ ਪਾ ਕੇ ਰੱਖੀ ਤੇ ਉੱਪਰ ਰੱਖੀ।
ਉੱਪਰ ਰੱਖ ਦੇ ਪੁੱਤ।
ਪੱਟੀ ਬਣਾ ਦਿਓ।
ਚਲੋ ਠੀਕ ਹੈ ਜੀ। ਹਾਂ, ਮੈਂ ਕਰ ਦਿੰਦਾ, ਇੱਕ ਹੋਰ ਬਣਾ ਦਿੰਦਾ। ਤੇ ਵਧੀਆ ਜੀ ਐਨ ਆ ਕੇ ਬਣਾਉਂਗਾ, ਹੁਣ ਮੈਂ ਚੱਲਿਆ, ਠੀਕ ਹੈ। ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਅੱਗੇ ਬਲੌਗ ਅਟੈਂਡ।
ਖਾੜਾ ਲਾਇਆ ਇਹਨਾਂ ਨੇ।
ਚੱਲ ਰਹੀ ਘਰ ਦੀ ਸਾਫ਼ ਸਫਾਈ, ਮਨਜੀਤ ਲੱਗੀ ਸਫਾਈ ਕਰਨ। ਜੂੰ ਸਾਡੇ ਮਨ ਚ ਆਇਆ, ਮੇਤੇ ਕਹਿ ਹੋ ਗਿਆ, ਮੈਂ ਮਾੜਾ ਕੁ ਹੱਥ ਮਾਰ ਲਓ ਗਠਿਆਂ 'ਚ। ਮਨਜੀਤ ਨੂੰ ਬੈਠਣਾ ਪੈ ਗਿਆ ਤੇ ਫਿਰ ਮੈਂ ਵੀ ਗੈਲ ਲੱਗ ਗਿਆ। ਇੰਨੇ ਕੁ ਨਿਕਲੇ ਆ, ਜੇ ਤਾਂ ਹੋਰ ਨਿਕਲ ਜੂਗੇ। ਇਹ ਦੇਖੋ ਜੀ, ਇੰਨੇ ਕੁ ਇਕੱਠੇ ਨਿਕਲੇ। ਇਹ ਤਾਂ ਹੈ ਨਾ ਜੀ, ਦੇਖੋ, ਇੱਕ ਤਾਂ ਪੱਖਾ ਲਵਾਉਣਾ ਤਾ ਸਾਡੇ ਮਿਸਤਰੀ ਹੈ ਜੀ ਜਿਹੜੇ ਹੈ, ਮੈਂ ਕਹਿੰਦਾ ਅੱਜ ਮੈਨੂੰ 5-7 ਦਿਨ ਹੋ ਗਏ ਫੋਨ ਮਾਰਦੇ ਨੂੰ। ਪੱਖਾ ਆਪਾਂ ਨੇ ਠੀਕ ਕਰਾ ਕੇ ਉਰੇ ਰੱਖਿਆ ਵਾ ਕਿਤੇ ਪਿਆ, ਕਿਉਂਕਿ ਰਸੋਈ 'ਚ ਵੀ ਕਰਾਇਆ ਤਾ ਪਹਿਲਾਂ ਠੀਕ, ਫਿਰ ਆਪਾਂ ਨੇ ਇਹ ਨਵਾਂ ਲਵਾ ਤਿਆ ਤਾ। ਉਹ ਦੂਜਾ ਇਹਦੇ ਵਾਲਾ ਜਿਹੜਾ ਉਤਰਿਆ ਵਾ, ਉਹ ਠੀਕ ਕਰਾ ਕੇ ਰੱਖਿਆ ਵਾ। ਉਰੇ ਲਾਣੇ ਦੀ ਸਲਾਹ ਤੀ ਵੀ ਅਸੀਂ ਉਰੇ ਖਾਣਾ ਦਾਣਾ ਰੱਖਦੇ ਹਾਂ, ਆਲੂ, ਪਿਆਜ਼। ਹੋਰ ਬਈ ਮਨਜੀਤ, ਕਿੰਨਾ ਕੰਮ ਰਹਿ ਗਿਆ ਹੈਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੰਨਾ ਕਿਹੜਾ, ਬਸ ਆਹੀ ਹੈ, ਮੈਂ ਕਿਹਾ ਕੂੜੇ
ਨਾਲੇ ਆਹ ਨਿਕਲ ਜੂਗਾ ਅੱਜ, ਹਨਾ?
ਨਿਕਲ ਜੂਗੇ।
ਮਨਜੀਤ ਅੱਜ ਗੱਲਾਂ ਕਰ ਰਹੀ ਸਵੇਰੇ, ਨਾਲੇ ਤਾਂ ਲੱਗੀ ਝਾੜੂ ਮਾਰਨ, ਨਾਲੇ ਕਹਿੰਦੀ ਆਹ ਕਮਰਾ, ਕਹਿੰਦੀ ਉਰੇ ਤਾਂ ਜਾਲੇ। ਮਾ ਭਾਈ ਅੱਜ ਕੱਲ੍ਹ ਦੇ ਮੌਸਮ ਵਿੱਚ ਤਾਂ ਨਾ ਜਿੱਕਣਾ ਕਣਕ ਦੀ ਵਾਢੀਆਂ ਦੇ ਬਾਅਦ ਤਾਂ ਇੱਕ ਦਿਨ ਬੰਦ ਕਰ ਦੇ।
ਹੁਣ ਕਰ ਰਹੇ ਤੇ 2 ਦਿਨ ਪਹਿਲਾਂ ਉਹ ਬਰੇੜੇ ਚ ਵੀ।
ਐਹੀਂ ਐਹੀਂ ਐ, ਐਹੀਂ ਐ, ਸਾਰੇ ਘਰਾਂ 'ਚ ਐਹੀਂ ਆ। ਮੇਰਾ ਦੁਕਾਨ ਦਾ ਵੀ ਐਹੀਂ ਆ, ਜਾਂ ਮੈਂ ਸਵੇਰੇ ਜਾ ਕੇ ਖੋਲ੍ਹਦਾ ਨਾ ਉੱਥੇ, ਕਈ ਵਾਰ ਜੇ ਹਵਾ ਚੱਲ ਪਵੇ ਇੱਕ ਦਿਨ ਪਹਿਲਾਂ ਤਾਂ ਮਿੱਟੀ ਘੱਟਾ ਔਰ ਉਹਦੇ ਗੈਲ ਜਾਲੇ ਜੇ ਜਿਹੜੀ ਮੱਕੜੀਆਂ ਬਹੁਤ ਬਣਾ ਦਿੰਦੀਆਂ। ਬਾਈ ਕਿਸੇ ਨਹੀਂ ਕਰਦੇ, ਕੁਦਰਤ ਹੈ ਇਹ। ਕੁਦਰਤ ਦੇ ਜਿੰਨੇ ਵੀ ਜੀਵ ਜੰਤੂ ਹੈ, ਸਾਰੇ ਆਪਣੇ ਕੰਮ ਪਰ ਲੱਗੇ ਵੇ। ਜਿੱਕਣਾ ਹੁਣ ਤੂੰ ਲੱਗੀ ਦੀ ਝਾੜੂ ਮਾਰਨ।
ਝਾੜੂ ਮਾਰਨ ਦੀ, ਮੈਂ ਕਿਹਾ
ਚੱਲ ਐਂ ਹੋ ਗਿਆ ਤੈਨੂੰ ਵੀ ਆ ਵੀ ਕੱਢ ਲਵਾਂ ਪੱਤ ਜਾ। ਹੁਣ ਪੱਤ ਜਾ ਇੰਨੀ ਸੌਖਾ ਥੋੜ੍ਹੋ ਨਿਕਲ ਜੂ। ਬਾਕੀ ਬਾਈ ਐਤਕੀ ਫਰਕ ਤਾਂ ਰਹਿ ਗਿਆ।
ਬਚਾਣੇ ਤਾਂ ਹੈ ਹੀ ਹੈ।
ਜਦੋਂ ਮੈਂ ਗੱਠੇ ਲਏ ਤੇ ਨਾ ਆਹ ਥੈਲਾ ਅੱਜ ਤੋਂ ਮਹੀਨਾ ਕੁ ਪਹਿਲਾਂ, ਕੱਚੇ ਤੇ ਗੱਠੇ ਜਮਾਂ, ਮੈਨੂੰ ਐਂ ਤਾਂ ਵੀ ਐਤਕੀ ਤਾਂ ਗਲੂੰਗੇ ਫਿਰ।
ਨਹੀਂ ਖੋਲ ਕੇ ਨਾ ਉਤਰ ਰਹੇ।
ਹਾਂ, ਹੁਣ ਐ ਨਾ ਹਵਾ ਲੱਗ ਗਈ, ਉੱਪਰਲੇ ਫੋਲਕ ਸੁੱਕ ਗਏ, ਉਹ ਉਤਰਨੇ ਹੁਣ। ਤੇ ਬਾਕੀ ਹੁਣ ਜਿਹੜਾ ਹੱਥ ਵੱਜ ਗਿਆ, ਵਧੀਆ ਹੋ ਗਿਆ। ਜਿਹੜੇ ਵਿੱਚ ਗਲੇ ਵੇ ਗੱਠੇ ਆ, ਕੋਈ ਗਲ ਰਹੇ ਆ, ਕੋਈ ਸ਼ੁਰੂ ਹੋ ਰਹੇ ਆ, ਉਹਨੇ ਦੂਏ ਵੀ ਗਾਲ ਦੇਣੇ। ਸਿਆਣੇ ਦੀ ਕਹਾਵਤ ਹੈ, ਕਹਿੰਦੇ ਵੀ ਮੇਨ ਬਣੀ ਵੀ ਮਨਜੀਤ ਗਠਿਆਂ ਦੀ ਹੈ। ਕਹਿੰਦੇ ਜਦ ਬੋਰੀ ਦੇ ਵਿੱਚ ਇੱਕ ਗੱਠਾ ਗਲ ਜਾਵੇ ਨਾ, ਤਾਂ ਸਾਰਿਆਂ ਨੂੰ ਗਾਲ ਦਿੰਦਾ ਹੌਲੀ ਹੌਲੀ। ਉਹੀ ਇਨਸਾਨਾਂ ਤੇ ਵੀ ਢੁਕਦੀ ਹੈ। ਉਹ ਕਿੱਦਾਂ? ਕਹਿੰਦੇ ਜੇ ਹੁਣ ਮੰਨ ਲੈ ਅਸੀਂ ਚਾਰ ਪੰਜ ਹੈ, ਜੇ ਉਹਨਾਂ 'ਚ ਇੱਕ ਗਲਤ ਬੰਦਾ ਹੋਇਆ ਨਾ, ਸਾਨੂੰ ਵੀ ਆਪਣੇ ਵਰਗੇ ਹੀ ਕਰ ਲੈਣਾ ਹੌਲੀ ਹੌਲੀ। ਐਂ ਹੁੰਦਾ। ਹਾਂ, ਉਹ ਦੇਖ, ਤੇੜਾਂ 5 ਇੰਚੀ ਕੰਧ ਹੈ।
ਪਤਾ ਨਹੀਂ ਕਾਹਤੇ ਯਾਰ, ਹਾਂ, ਇਸ ਵਾਰ ਤੇ ਨਾ ਜਿੰਨਾ ਜਦ ਅਸੀਂ ਕਲਰ ਕਰਾਇਆ, ਇਹ ਵਾਲਾ ਕਲਰ ਨੇ ਤੇ ਨਾ ਉਹੀ ਘਰ।
ਨਹੀਂ, ਨਹੀਂ ਮਨਜੀਤ, ਇਹ ਜਿਹੜੀ ਜਗ੍ਹਾ ਹੈ ਤੈਨੂੰ ਪਤਾ ਨਹੀਂ, ਇਹ ਜਗ੍ਹਾ ਪਹਿਲਾਂ ਆਪਣੀ ਜੱਦੀ ਜਗ੍ਹਾ ਤਾਂ ਉਰੀ ਤੀ।
ਕਰਵਾਇਆ ਵਾ ਤਾਂ ਨਾ।
ਅੱਜ ਤੋਂ 90 ਤੇ ਲੈ ਕੇ ਜੱਦੀ ਜਗ੍ਹਾ ਉਰੀ ਤੀ ਸਾਡੀ, ਜਦ ਤੇ ਪਹਿਲਾਂ ਤੇ ਜੁਦੇ ਹੋਏ ਤੇ। ਉਸ ਤੋਂ ਬਾਅਦ ਫਿਰ ਇੱਥੇ ਤੇ ਜਦ ਇਹ ਹੁੰਦਾ ਤਾਂ ਆਪਣੇ ਲਟੈਣਾ ਜੇ ਹੁੰਦੇ ਥੰਮਲੇ ਜੇ ਕਰਕੇ ਉੱਪਰ ਸਤੀਰ ਜੇ ਰੱਖ ਕੇ ਪਾਈ ਵੀ ਤੀ ਛੱਤ। ਫਿਰ ਉਹ ਸਾਹਮਣੇ ਖੇਤ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਕਰਦੇ, ਉੱਥੇ ਤੇ ਪਾਣੀ ਸਾਰਾ ਹੁਣ ਦੇਖੋ ਡੂੰਘਾ ਨਾ ਆਪਣੇ ਘਰ ਦੇ ਮੂਹਰੇ ਖੇਤ, ਸੜਕ ਬਣ ਗਈ, ਤਾਂ ਇੱਥੇ ਨੂੰ ਪਾਣੀ ਜਾਏ ਕਰਦਾ ਤਾ ਉਹ ਸਾਡੇ ਘਰ ਦੇ ਮੂਹਰੇ ਨੂੰ ਹੋ ਕੇ, ਇੱਥੇ ਦਰਖਤ ਹੁੰਦੇ ਤੇ। ਤਾਂ ਕਰਕੇ ਨਾ ਮਨਜੀਤ, ਇਹ ਨਾ ਭਾਈ, ਉਹ ਤੇ ਬਾਅਦ ਫਿਰ ਜਦ ਅਸੀਂ ਉਹ ਪਰਾਂ ਚਲੇ ਗਏ ਤੇ ਦੂਏ ਮਕਾਨ 'ਚ ਲੈਂਟਰ ਪਏ ਵਿੱਚ ਚਾਰ ਖਣਾ 'ਚ,
ਹੁਣ ਗੱਲਾਂ ਨਾ ਮਾਰੋ।
ਉਹ ਤੇ ਬਾਅਦ ਨਾ ਇੱਥੇ ਢੇਰ ਲੱਗ ਗਏ ਤੇ ਢੇਰਾਂ ਵਾਲੀ ਜਗ੍ਹਾ ਦਬਦੀ ਉਹ ਹੋਏ ਕਰਦੀ ਮਨਜੀਤ। ਆਹ ਦਬ ਰਹੀ।
ਵੀ ਮੈਨੂੰ ਫਸਾ ਕੇ ਆਪ ਆਰਾਮ ਤੇ ਖੜੇ। ਹਾਂ।
ਤੇ ਗੱਲਬਾਤ ਇਸ ਤਰ੍ਹਾਂ, ਮੈਂ ਤਾਂ ਆਪਣੇ ਸਬਸਕ੍ਰਾਈਬਰਾਂ ਨੂੰ ਦੱਸ ਰਿਹਾ, ਆਪਣੇ ਫੈਮਿਲੀ ਨੂੰ ਵੀ ਉਰੇ ਇਹ ਜਗ੍ਹਾ ਹੁਣ ਦੇਖੋ ਸਾਡੇ ਮਨ 'ਚ ਡਾਊਟ ਆਇਆ, ਦਬ ਕਾ, ਇਹ ਤੇੜ ਕਾਹਤੇ ਆ ਗਈ? ਤੇੜਾਂ ਤਾਂ ਹੀ ਆ ਰਹੀਆਂ ਜੀ ਮਕਾਨ 'ਚ। ਨਾਲੇ 5 ਇੰਚੀ ਕੰਧ ਹੈ ਜੀ ਇਹ, ਬੀਮ ਦੇ ਉੱਪਰ ਤੋਂ ਚੱਕੀ ਵੀ ਉਰੇ ਬੀਮ ਪਾ ਦਿੰਦੇ ਨਾ ਕੜਾ, ਫੇਰ ਭਰਤ ਪਾਇਆ ਤਾਂ, ਤਾਂ ਚੱਕੀ ਵੀ ਆ। ਦੇਖ ਲਓ, ਇਹ ਤੇੜਾਂ ਤਾਂ ਹੀ ਆ ਰਹੀਆਂ, ਇਹ ਮਕਾਨ ਹੌਲੀ ਹੌਲੀ ਦਬ ਰਿਹਾ। ਕਿਉਂਕਿ ਢੇਰ ਦੀ ਤਾਂ ਜਿੱਥੇ ਨਾ ਢੇਰ ਲੱਗ ਗਿਆ 10, 15, 20 ਸਾਲ, ਉੱਥੇ ਫਿਰ ਜਗ੍ਹਾ ਇੱਦਾਂ ਦਬਣੀ ਓ ਹੈ। ਉਹ ਦੇਖ ਲਓ, ਇਹ ਨਾਲੇ 5 ਇੰਚੀ ਕੰਧਾਂ ਇਹ ਦੋਏ, ਇਹ ਤਾਂ 10 ਹੈ ਚਾਰੇ ਪਾਸੇ। ਤੇ ਇੱਥੇ ਚਿਮਨੀ ਹੁੰਦੀ ਤੀ, ਉਹ ਚਿਮਨੀ ਦੀ ਦੇਖ ਲਓ ਐਨ ਪੂਰੀ ਪੂਰੀ ਉਹ ਆ ਜੀ ਲਾਈਨ ਇੱਦਾਂ। ਤੇ ਇਹ ਜਗ੍ਹਾ ਦਬ ਤਾਂ ਹੀ ਰਹੀ ਹੈ ਜੀ ਇੱਥੇ ਢੇਰ ਤੇ। ਪਰ ਗੱਲ ਤਾਂ ਐਂ ਵੀ ਜੇ ਥੱਲੇ ਵਾਲਾ ਮਨਜੀਤ, ਜਿਹੜੀ ਥੱਲੇ ਦੇ 10 ਇੰਚੀ ਉਹ ਚੱਕੀ ਵੀ ਸਾਰੀਆਂ ਕੰਧਾਂ, ਉੱਪਰ ਆ ਕੇ ਇੱਕ ਆਹ ਪੰਜ ਕਰੀ ਤੀ, ਇਹ ਦੋ ਕਮਰਿਆਂ ਦੀ ਵੰਡ ਕਰੀ ਤੀ, ਆਹ ਪੰਜ ਕਰੀ ਤੀ ਤੇ ਇੱਕ ਆਹ ਪੰਜ ਕਰੀ ਤੀ ਕਿਚਨ ਬਣਾਉਣ ਲਈ। ਐਤਕੀ ਸਾਡੀ ਸਲਾਹ ਬਣਦੀ ਹੈ, ਜਦੋਂ ਆਪਾਂ ਨੇ ਚਿਮਨੀ ਢੁਆਈ ਤੀ ਹਨਾ ਮਨਜੀਤ, ਹੁਣ ਪਿੱਛੇ ਜਾਂ 2, 3, 4, 5 ਸਾਲ ਪਹਿਲਾਂ ਕੰਮ ਕਰਾਇਆ ਤਾ ਰਸੋਈ ਦਾ, ਕਿਚਨ ਦਾ ਵੀ, ਉਹ ਮਿਸਤਰੀ ਬੁਲਾ ਲਿਆ ਭਾਈ ਅਸੀਂ ਲਾ ਕੇ, ਤੇ ਉਹ ਆਂਦਾ ਹੀ ਕਹਿੰਦਾ, "ਆਹ ਕੰਧ ਕੱਢੋ," ਕਹਿੰਦਾ ਪਹਿਲਾਂ। ਉਹ ਮਹਾਂ ਜਾਣ ਦੇ ਯਾਰ, ਅਸੀਂ ਤਾਂ ਦਰਵਾਜ਼ਾ ਪੱਟਣਾ ਪੈਣਾ ਸਾਨੂੰ ਤਾਂ, ਮਹਾਂ ਲਾਣੇ ਨੂੰ ਟਾਈਲਾਂ ਪੱਟ ਤੇ ਆਈ। ਵੈਸੇ ਅੱਜ ਅਸੀਂ ਸੋਚ ਰਹੇ ਹਾਂ, ਉਹਦੀ ਸਲਾਹ ਉਸ ਟਾਈਮ ਵਧੀਆ ਤੀ। ਉਹ ਕਹਿੰਦਾ, "ਤੁਸੀਂ ਕੱਢੋ ਯਾਰ," ਕਹਿੰਦਾ ਵੀ ਆਹ ਕੰਧ ਕੱਢ ਦਿਓ, ਲੋੜ ਹੀ ਨਹੀਂ ਇਹਦੀ। ਕਹਿੰਦਾ 5 ਇੰਚੀ ਹੋਈ ਵੀ ਇਹ, ਕੱਢੋ ਇਹਨੂੰ, ਦਰਵਾਜ਼ਾ ਵੀ ਪੱਟ ਦਿਓ, ਕਹਿੰਦਾ ਵੀ ਨਾਲੇ ਟਾਈਲਾਂ ਲੱਗ ਜੂਗੀਆਂ ਥੱਲੇ, ਨਾਲੇ ਕਹਿੰਦਾ ਕਿਚਨ ਐਨ ਸਾਹਮਣੇ ਹੋਊਗਾ ਅੰਦਰ। ਦੇਖੋ ਤਾਂ ਜੀ, ਜੇ ਆਪਾਂ ਕੰਧ ਕੱਢ ਦਈਏ, ਬੈਸਟ ਨਹੀਂ ਜੀ ਪੂਰੇ ਤੋਂ। ਇਹਨੂੰ ਆਪਾਂ ਬਣਾ ਲੂੰਗੇ ਇੱਕ ਕਮਰਾ ਆਏ ਗਏ ਵਾਸਤੇ। ਇਹ ਇੱਥੋਂ ਸਿੱਧੀ ਫਰੇਮ ਲੱਗ ਕੇ ਨਾ, ਇਹਦਾ ਇੱਕ ਕਮਰਾ ਬਣਾ ਦੇਣਾ ਮਨਜੀਤ ਵਾਸਤੇ। ਚਲੋ ਅੱਜ ਗੱਲਾਂ 'ਚ ਬਣਾ ਦਿੰਦੇ ਮਨਜੀਤ। ਹੈ ਬਈ ਮਨਜੀਤ, ਉੱਥੇ ਇੱਕ ਕਮਰਾ ਬਣਾ ਦੇਣਾ ਆਪਾਂ ਨੇ, ਕਿਚਨ ਵਾਲੀ ਕੰਧ ਕੱਢ ਦੇਣੀ, ਆਏ ਗਿਆਂ ਨੂੰ ਸੋਫੇ ਲਾ ਦੇਣੇ ਅੰਦਰ ਤੇ ਵਿੱਚ ਬੈੱਡ ਲਾ ਦੇਣੇ, ਇੱਕ ਸਿੰਗਲ ਬੈੱਡ ਜਿਹੜਾ ਸੋਫਿਆਂ ਗੈਲ ਆਂਦਾ, ਬਾਕੀ ਸੋਫੇ ਲਾ ਦੇਣੇ, ਵਿੱਚ ਟੀਵੀ, ਵਿੱਚ ਆਲੇ ਦੁਆਲੇ ਪਰਦੇ, ਬਸ ਗਲਾਸ ਲਵਾ ਕੇ ਨਾ ਅਲਮੋਨੀਅਮ 'ਚ, ਬਸ ਬਣ ਗਿਆ, ਬਸ ਵਿੱਚ ਬੈਠੋ, ਆਏ ਗਏ ਵੀ ਬਿਠਾਲ ਤੇ।
ਇੱਕ ਉਰੇ ਦਰਵਾਜ਼ਾ ਕੱਢ ਦੇਣਾ, ਇੱਥੇ ਨੂੰ ਕੰਧ ਕੱਢ ਦੇਣੀ, ਹੋ ਗਿਆ ਕਮਰਾ।
ਹਾਂ, ਕਮਰਾ ਇਹ ਤਾਂ ਦੋ ਹੈ ਹੀ ਐ, ਬਰੋਂ ਜਣੋ ਬਾਹਰ ਹੈ ਵੀ ਕਿਚਨ ਕਰ ਦੇਣਾ ਆਪਾਂ ਨੇ ਸਿੱਧਾ ਹੀ ਐਂ ਕੰਧ ਕੱਢ ਕੇ ਖੁੱਲ੍ਹਾ ਮੰਡੂਲਾ, ਤੇ ਉਹ ਆਏ ਗਿਆਂ ਨੂੰ ਉਹ ਦਰਵਾਜ਼ਾ ਬੜੇ ਕਰਨਾ ਆਪਾਂ ਨੇ, ਇੱਥੇ ਲਵਾ ਦੇਣਾ ਆਪਾਂ ਨੇ ਗਲਾਸ ਅਲਮੋਨੀਅਮ 'ਚ, ਇੱਥੇ ਨੂੰ ਡੋਰ ਰੱਖ ਦੇਣਾ ਇੱਕ, ਬਹੂਰ ਆਏ ਗਿਆਂ ਵਾਸਤੇ ਜੀ। ਉੱਧਰ ਵੀ ਉਹ ਵੀ ਆਪਾਂ ਨੇ ਬਾਅਦ 'ਚ ਕਰਾਇਆ ਤਾ, ਇੱਥੇ ਇੱਕ ਆਹ ਥੰਮ ਲਈ ਤਾ, ਇਹ ਜਾਲੀ ਦਾ ਦਰਵਾਜ਼ਾ ਲਵਾਇਆ ਤਾ, ਗਰਦਾਨ ਤੋਂ ਉੱਧਰ ਜਾਲੀ ਲਵਾਤੀ ਤੀ, ਇਹ ਚੱਕ ਹੈ 5 ਇੰਚੀ, ਉਹ ਵੀ ਅਸੀਂ ਕਦੇ ਵੀ ਕੱਢ ਸਕਦੇ ਹਾਂ, ਜਾਲੀ ਕੱਢ ਸਕਦੇ ਹਾਂ, ਇਹ ਬਾਅਦ 'ਚ ਲੱਗੀ ਵੀ ਹੈ ਜੀ। ਤੇ ਬਹੁਤ ਵਧੀਆ ਬਣ ਜੂਗਾ ਜੀ। ਜ਼ਰੂਰ ਜਿਹੜੇ ਆਪਣੇ YouTube family ਆਪਣੇ ਨਾਲ ਪਹਿਲਾਂ ਤੋਂ ਜੁੜੇ ਵੇ ਜਾਂ ਹੁਣ ਵੀ ਜੁੜੇ ਵੇ ਵਧੀਆ ਆਪਣਾ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਸਾਡੀ ਸਕੀਮ ਠੀਕ ਨਹੀਂ। ਜਦ ਕਿਤੇ ਹੁਣ ਕਰਨ ਆਪਣਾ ਉੱਠ ਗਿਆ, ਹੋ ਗਿਆ 10-15 ਸਾਲ ਦਾ, ਫਿਰ ਇੱਕ ਵਾਰ ਪੈਸੇ ਲਾ ਕੇ ਘਰ ਬਣਾਉਂਗੇ। ਉਸ ਤੋਂ ਪਹਿਲਾਂ ਜਣੋ ਇਹ ਕਰ ਦੂੰਗੇ ਜ਼ਰੂਰ ਵੀ ਆਹ ਕੰਧ ਕੱਢੂੰਗੇ ਆਪਾਂ ਕਿਚਨ ਵਾਲੀ, ਕੰਧ ਕੱਢ ਦੂੰਗੇ ਕਿਚਨ ਵਾਲੀ ਇਹ, ਤੇ ਇੱਕ ਇੱਥੇ ਇੱਕ ਲਵਾ ਕੇ ਅਲਮੋਨੀਅਮ ਦੀ ਫਰੇਮ, ਉਹਦੇ 'ਚ ਗਲਾਸ ਲਵਾ ਕੇ ਨਾ ਅੰਦਰ ਲਾ ਦੇਣੇ ਪਰਦੇ ਚਾਰੇ ਪਾਸੇ, ਦੋਏ ਪਾਸੇ, ਬਹੁਤ ਸੋਹਣਾ ਰੂਮ ਬਣ ਜਾਣਾ। ਵਿੱਚ ਸੋਫੇ ਰੱਖ ਦੇਣੇ ਤੇ ਮੇਜ਼ ਰੱਖ ਦੇਣਾ ਵਧੀਆ ਗਲਾਸ ਵਾਲਾ, ਤੇ ਇੱਕ ਗੈਲ ਬੈੱਡ ਜਿਹਾ ਵੀ ਹੁੰਦਾ ਉਹ ਵੀ ਰੱਖ ਦੇਣਾ, ਉਹ ਸੈੱਟ ਰੱਖ ਕੇ ਨਾ ਵਿੱਚ ਟੀਵੀ ਲਾ ਦੇਣਾ, LCD ਜਿਹੜੀ ਕੁਛ ਵੀ ਉਸ ਟਾਈਮ ਦਾ ਹੋਇਆ। ਤੇ ਮਨਜੀਤ ਬਸ ਆਏ ਗਏ ਉੱਧਰ ਬੈਠੋ ਹਨੀ, ਚਾਹ ਪਾਣੀ ਪਿਲਾਓ, ਇੱਕੋ ਰੂਮ ਬਣ ਜਾਣਾ ਆਪਣਾ ਗੈਸਟ ਰੂਮ, ਹਨੀ। ਲਓ ਜੀ ਬਣ ਗਿਆ, ਬੈਠੋ ਵਿੱਚ ਸਾਰੇ। ਮਨਜੀਤ ਵੀ ਬਿਠਾ ਤੀ ਮੈਂ। ਹਾਂ ਬਈ ਮਨਜੀਤ, ਖਿੱਚ ਤਿਆ ਕੰਮ? ਤੂੰ ਹੀ ਕਹਿੰਦੀ ਤੀ, ਕਹਿੰਦੀ ਵੀ ਮਾੜੀ ਇੱਕ ਸਬਸਕ੍ਰਾਈਬਰਾਂ ਨਾਲ ਗੱਲਬਾਤ ਕਰ ਲਈਏ। ਹਾਂ।
ਕਿਆ ਕਹਿੰਦੇ ਜੀ, ਕਿੱਥੇ ਇੱਧਰ ਵੀ ਕਰੀ ਜਾਓ।
ਖਿੱਚ ਖਿੱਚ ਜੀ ਕਰੀ ਹੈਂ। ਕੰਮ ਖਿੱਚਿਆ ਪਿਆ। ਮਨਜੀਤ ਵੀ ਐ ਨੇ।
ਤੇ ਮੇਰਾ ਝਾੜੂ ਪੋਚੇ ਦਾ ਲੇਟ ਹੋ ਜਾਣਾ।
ਆ ਅੱਗੇ ਤਾਂ 10 ਵਜੇ ਨਿਬੜ ਲੈਂਦੇ ਤੇ ਕੰਮ, ਮੈਂ ਜਾਂਦਾ ਤਾਂ 9, 9:30 ਦੁਕਾਨ ਪਰ। ਹੁਣ ਅੱਜ ਦੇਖੀਂ, ਅੱਜ ਮੈਂ ਪਹਿਲਾਂ ਲੰਘ ਜਾਣਾ 9:15, ਆ ਤੇਰੇ ਕੰਮ ਵਿੱਚ ਲਟਕਾ ਕੇ ਜਾਊਂਗਾ ਮੈਂ ਸਾਰੇ, ਆਪਣੇ ਬਾਅਦ ਚ ਕਰੀ।
ਜਾਣ ਨਹੀਂ ਦਿੰਦੀ।
ਹਾਂ। ਲਓ ਜੀ, ਮੇਰੀ ਡਿਊਟੀ ਉਰੇ ਲੱਗੀ ਵੀ ਮੇਰੇ ਕਹਿਣਾ ਹਿੱਸੇ ਦੇ ਗੱਠੇ ਪਏ ਆ। ਲਓ ਜੀ, ਫਿਰ ਮੈਂ ਸਾਫ਼ ਕਰੇ ਲੈਂਦਾ, ਕਿਤੇ ਤੁਸੀਂ ਵੀ ਨਾ ਕਹਿ ਦਿਓ ਦੇਖ ਕੇ, ਵਲੌਗ ਦੇਖ ਕੇ ਨਾ ਕਹਿ ਦਿਓ ਬਾਈ ਵੀ ਬਿੰਦਰ ਤਾਂ ਗੱਲਾਂ ਮਾਰਨੇ ਜੋਗਾ, ਕੰਮ ਨਹੀਂ ਕਰਾਂਦਾ। ਜਦੋਂ ਕੰਮ ਛਿੜਿਆ ਮੇਰੇ ਤੇ ਹੀ ਹੈ, ਕਹਿ ਹੋ ਗਿਆ। ਮਨਜੀਤ ਆ ਕੇ ਬੈਠੀ, ਮਨਜੀਤ ਹੈ ਜੀ ਕੰਮ ਕਰਨੇ ਨੂੰ ਆਹ, ਫਿਰ ਮੈਂ ਗੈਲ ਬੈਠ ਗਿਆ, ਇੱਧਰਲੇ ਸਾਫ਼ ਕਰਤੇ ਦੇ ਜੀ ਆਪਾਂ ਨੇ। ਤੇ ਹੁਣ ਨਾ ਐਂ ਕਰਦੇ ਜੀ, ਆ ਚੱਕ ਕੇ ਨਾ ਪੱਤ ਜਾ, ਉਹ ਵੀ ਕੱਢ ਕੇ ਜਿਹੜੇ 5-10 ਰਹਿ ਗਏ ਇੱਧਰ ਕਰਕੇ, ਮਨਜੀਤ ਝਾੜੂ ਮਾਰ ਕੇ ਨਾ ਫਿਰ ਇਹਨਾਂ ਨੂੰ ਕੱਲੇ ਕੱਲੇ ਕਰਨਾ ਏ, ਇੱਧਰ ਨੂੰ ਕੱਲੇ ਕੱਲੇ ਕਰ ਦੇਣੇ, ਫੁੱਟ ਕੁ ਹੋਰ ਇੱਧਰ ਤੱਕ। ਚਲੋ ਠੀਕ ਹੈ ਜੀ, ਇੰਨਾ ਕੁ ਵਲੌਗ ਤੇ ਆ ਤੁਹਾਨੂੰ ਮਾਰਨਿੰਗ ਟਾਈਮ।
ਚੱਕ ਕੇ ਫੇਰ ਇੱਧਰ ਨੂੰ ਕਰ ਦੇਣੇ।
ਹਾਂ, ਤੇ
ਆਹ ਵੀ ਕਰਨੇ ਪੈਣੇ, ਆਲੂ ਇਕੱਠੇ ਕਰਨੇ ਪੈਣੇ ਨਾ ਇੱਕ ਜਗ੍ਹਾ।
ਆਲੂ ਅਲੱਗ ਕੱਢ ਹੋਣੇ ਆ, ਇੱਧਰਲੇ ਪਾਸੇ ਕੱਢ ਦੂੰਗੇ ਮੂਹਰੇ ਆਲੂ, ਆਲੂਆਂ ਨੂੰ ਹਵਾ ਜ਼ਿਆਦਾ ਚਾਹੀਦੀ ਹੁੰਦੀ। ਚਲੋ ਠੀਕ ਹੈ ਜੀ, ਹੁਣ ਮੈਂ ਕਰਾ ਦੇਵਾਂ ਜੀ ਗੱਲ, ਨਹੀਂ ਮੈਨੂੰ ਤਾਂ ਸਾਰਾ ਦਿਨ ਮਿਹਣੇ ਮਾਰੀ ਜਾਣਾ ਇਹਨੇ ਸਾਰਾ। ਤੁਹਾਨੂੰ ਪਤਾ ਹੀ ਇਹ ਗੱਲਾਂ ਹੁੰਦੀਆਂ ਆਮ ਘਰਾਂ 'ਚ ਹੁੰਦੀਆਂ, ਜਦੋਂ ਕੋਈ ਕੰਮ ਕਿਸੇ ਦਾ ਕੋਈ ਲੇਟ ਕਰਾ ਦੇਵੇ, ਉਹਨੂੰ ਸਾਰਾ ਦਿਨ ਕਹੀ ਜਾਂਦੀਆਂ। ਸਾਡੀਆਂ ਮਾਤਾਵਾਂ ਵੀ ਇਹੀ ਕਹੀ ਜਾਂਦੀਆਂ, ਚਾਹੇ ਪਰਮਾਤਮਾ ਹੀ ਆ ਉਸ ਟਾਈਮ, ਹਨੇਰੀ ਉਹ ਲਿਆਤੀ, ਰੁੜ ਜਾਣੇ ਨਾ ਐਂ ਕਰਤੇ।
ਮੇਰਾ ਕੰਮ ਅੱਧ ਵਿਚਾਲਾ ਪਿਆ, ਜੂੰ ਆਈ ਹਵਾ ਕੰਮ ਵਧਾ ਤਿਆ। ਹੁਣ ਮਨਜੀਤ ਨੇ ਕਹੀ ਜਾਣਾ, ਲੈ ਵੀ ਪੰਗਾ ਛੇੜ ਤਿਆ। ਆਪ ਮੇਰੇ ਕੋਲ ਕੰਮ ਕਰਾਇਆ ਨਹੀਂ, ਜੂੰ ਮਨ ਤਾਂ ਉੱਥੇ 10 ਵਜੇ ਨਿਬੜ ਜਾਣਾ ਤਾਂ 9 ਵਜੇ, ਕਿੱਥੇ ਅੱਜ 11 ਵਜੇ।
ਵੀ ਨਾ ਕਰਾਓ, ਪਰ ਮੈਂ ਇੱਕ ਕੰਮ ਹੋਰ ਕਰ ਦਿਓ।
ਦੱਸ।
ਮੇਰੀ ਸਿਮ ਉਹ ਕਰਵਾ ਦਿਓ ਅੱਜ ਬਈ। ਹਾਂ।
ਮਨਜੀਤ ਦੀ ਸਿਮ ਵੀ 5G ਕਰਾਣੀ ਹੈ, ਇੱਕ ਜੀਓ ਨੰਬਰ, ਫਿਰ ਪਹਾੜ 'ਚ ਕਹਿੰਦੀ ਜਾਂ ਜਾਂਦੇ ਨਾ, ਹੁਣ ਮੂਹਰੇ ਜਾਣਾ ਵੀ ਹੈ, ਤਾਂ ਲੱਗੀ ਵੀ ਆ ਕਰਨ। ਉਹ ਫਿਰ ਉੱਥੇ ਚੱਲਦਾ ਨਹੀਂ ਜੀ ਨੈੱਟ। ਚਲੋ ਉਹ ਵੀ ਅੱਜ ਕਰਾਉਂਗੇ, ਜਾਂਦਾ ਵਾ ਕਰਾ ਦੇਣਾ। ਤੇ ਚਲੋ ਠੀਕ ਹੈ ਜੀ, ਇੰਨਾ ਕੁ ਵਲੌਗ ਦਾ ਮਾਰਨਿੰਗ ਟਾਈਮ ਦਾ, ਬਾਕੀ ਮਿਲਦੇ ਆ ਜੀ ਤੁਹਾਡੇ ਨਾਲ ਫੇਰ।